ਸਾਰੇ ਸਤਿਕਾਰਯੋਗ। ਐ ਖੁਦਾ, ਇਹੋ ਜਿਹੇ ਰੱਬ ਦੇ ਪਿਆਰਿਆਂ ਦੇ ਮੈਂ ਇੰਨਾ ਸਤਿਕਾਰ ਕਰਦਾ ਕਿ ਉਹਨਾਂ ਦੇ ਚਰਨ ਮੇਰੇ ਹਿਰਦੇ 'ਚ ਵਸਣ। ਹਿਰਦੇ 'ਚ ਵਸਣ ਤੋਂ ਭਾਵ ਮੇਰੇ ਹਿਰਦੇ 'ਚ ਉਹਨਾਂ ਪ੍ਰਤੀ ਪਿਆਰ ਹੋਵੇ। ਇਹਦਾ ਮਤਲਬ ਹੈ ਸੰਕੇਤ ਹੈ, ਰਮਜ਼ ਹੈ ਇੱਕ। ਇਹਦਾ ਮਤਲਬ ਹੈ ਉਹਨਾਂ ਦੇ ਚਰਨ ਮੇਰੇ ਹਿਰਦੇ 'ਚ ਵਸਣ ਕਿਵੇਂ? ਭਾਵ ਉਹਨਾਂ ਪ੍ਰਤੀ ਪਿਆਰ ਮੇਰੇ ਹਿਰਦੇ 'ਚ ਪੈਦਾ ਹੋ ਜਾਵੇ, ਪ੍ਰਗਟ ਹੋ ਜਾਵੇ। ਕਿਉਂ? ਕਿਉਂਕਿ ਮੇਰੀ ਦੇਹ ਪਵਿੱਤਰ ਹੋ ਜਾਏ, ਮੇਰੀ ਸੋਚ ਪਵਿੱਤਰ ਹੋ ਜਾਏ, ਮੇਰੇ ਅੰਦਰ ਨਿਮਰਤਾ, ਕੋਮਲਤਾ, ਦਇਆ, ਸਬਰ, ਸੰਤੋਖ, ਸੱਚ, ਧਰਮ ਆ ਜਾਵੇ, ਰੱਬ ਲਈ ਪ੍ਰੀਤ ਪੈਦਾ ਹੋ ਜਾਵੇ, ਮੈਂ ਕਾਪੀ ਕਰਾਂ ਉਹਨਾਂ ਦੀ, ਵਾਈਬ੍ਰੇਸ਼ਨ ਮਿਲ ਜਾਵੇ ਮੈਨੂੰ। ਕਹਿੰਦੇ ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਇਹੀ। ਐ ਮਾਲਕ, ਉਹਨਾਂ ਦੇ ਚਰਨਾਂ ਦੀ ਧੂੜ ਦੇ, ਗੁਰਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਮੇਰੇ ਵਾਸਤੇ ਸਭ ਤੋਂ ਵੱਡਾ ਸੁੱਖ ਇਹ ਹੀ ਹੈ, ਮੈਨੂੰ ਤੇਰੇ ਭਗਤਾਂ ਦੀ, ਗੁਰਸਿੱਖਾਂ ਦੇ ਚਰਨਾਂ ਦੀ ਧੂੜ ਮਿਲ ਜਾਏ। ਮੇਰੀ ਖਲੋਂ ਮੌਜੜੇ ਗੁਰਸਿੱਖ ਹੰਢਾਂਦੇ। ਭਾਈ ਗੁਰਦਾਸ ਜੀ ਕਹਿੰਦੇ, ਰੱਬਾ, ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਕਿਹਾ ਸੀ, ਮਹਾਰਾਜ ਜਦੋਂ ਮੇਰੀ ਮੌਤ ਹੋਵੇ ਨਾ, ਮੈਂ ਚਾਹੁੰਦਾ ਜਦੋਂ ਮੇਰਾ ਸੰਸਕਾਰ ਹੋ ਜੇ, ਮੇਰੇ ਸਰੀਰ ਦੀ ਰਾਖ ਉੱਡ ਪੁੱਡ ਜਾਏ। ਉਦੋਂ ਮਹਾਰਾਜ ਨੇ ਪੁੱਛਿਆ ਕੀ ਚਾਹੁੰਦਾ ਹੈ? ਕਹਿੰਦੇ ਮਹਾਰਾਜ ਮੈਂ ਚਾਹੁੰਦਾ ਸਰੀਰ ਦੀ ਰਾਖ ਉੱਡ ਪੁੱਡ ਜਾਏਗੀ ਨਾ, ਉਹ ਉੱਥੇ ਜਾ ਕੇ ਟਿਕੇ ਜਿੱਥੋਂ ਤੇਰੇ ਗੁਰਸਿੱਖਾਂ ਨੇ ਲੰਘਣਾ ਹੋਵੇ। ਮੇਰੇ ਸਰੀਰ ਦੀ ਰਾਖ ਵੀ ਤੇਰੇ ਗੁਰਸਿੱਖਾਂ ਦੇ ਚਰਨਾਂ ਨੂੰ ਚੁੰਮ ਲਵੇ। ਮੈਂ ਮਰ ਕੇ ਵੀ ਉਹਨਾਂ ਦਾ ਇੰਨਾ ਸਤਿਕਾਰ ਕਰਨਾ ਚਾਹੁੰਦਾ। ਇੰਨੇ ਸਤਿਕਾਰਯੋਗ ਨੇ ਗੁਰਸਿੱਖ। ਤੇ ਅਸੀਂ ਤੇ ਕਈ ਵਾਰੀ ਕਹਿ ਦਿੰਦੇ ਏਦਾਂ ਦੇ ਪਖੰਡੀ ਬੜੇ ਤੁਰੇ ਫਿਰਦੇ ਆ। ਅਸੀਂ ਕਈ ਵਾਰੀ ਕਹੇ ਉਹ ਏਦਾਂ ਦੇ ਬੜੇ ਪਖੰਡੀ ਤੁਰੇ ਫਿਰਦੇ ਨੇ, ਇਹ ਏਦਾਂ ਦੇ ਨੇ। ਨਹੀਂ, ਸਤਿਕਾਰ ਕਰਨਾ ਸਿੱਖੀਏ। ਕੋਈ ਰੱਬ ਦਾ ਪਿਆਰਾ, ਕੋਈ ਗੁਰਸਿੱਖ, ਕੋਈ ਨਿਤਨੇਮੀ, ਕੋਈ ਨੇਮੀ ਪ੍ਰੇਮੀ, ਸਤਿਕਾਰ ਕਰਨਾ ਸਿੱਖੀਏ ਉਹਦਾ। ਗੁਰੂ ਪਾਤਸ਼ਾਹ ਕਿੰਨਾ ਸਤਿਕਾਰ ਕਰ ਰਹੇ ਨੇ। ਜਨ ਕੀ ਧੂਰ ਦੇਉ ਕਿਰਪਾ ਨਿਧ, ਨਾਨਕ ਕੈ ਸੁਖ ਇਹੀ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਮੇਰੇ ਵਾਸਤੇ ਸਭ ਤੋਂ ਵੱਡਾ ਸੁੱਖ ਇਹੀ ਹੈ ਮੇਰੇ ਮਾਲਕ, ਗੁਰਸਿੱਖਾਂ ਦੇ ਚਰਨਾਂ ਦੀ ਧੂੜ ਮਿਲ ਜਾਏ ਮੈਨੂੰ। ਗੁਰੂ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਜੀ ਆਪ ਜੀ ਨੂੰ, ਆਪ ਜੀ ਦੇ ਬੱਚਿਆਂ ਨੂੰ ਦੇਹ ਅਰੋਗਤਾ, ਸੁੱਖ ਸ਼ਾਂਤੀ ਪ੍ਰਦਾਨ ਕਰਨ। ਸੋਸ਼ਲ ਮੀਡੀਆ ਰਾਹੀਂ ਤੁਸੀਂ ਪ੍ਰਤੱਖ ਹਾਜ਼ਰੀ ਰੂਪ ਚ ਜਿੰਨਿਆਂ ਸਾਰਿਆਂ ਨੇ ਗੁਰੂ ਮਹਾਰਾਜ ਦੇ ਬਚਨ ਸਰਵਣ ਕੀਤੇ ਨੇ, ਸੱਚੇ ਪਾਤਸ਼ਾਹ ਜੀ ਸਾਰਿਆਂ ਦੀ ਸੇਵਾ ਪ੍ਰਵਾਨ ਕਰਨ, ਚੜ੍ਹਦੀ ਕਲਾ ਦਾ ਜੀਵਨ ਬਖਸ਼ਿਸ਼ ਕਰਨ, ਆਪ ਜੀ ਦੇ ਬੱਚਿਆਂ ਨੂੰ ਸੁੱਖ ਸ਼ਾਂਤੀ ਪ੍ਰਦਾਨ ਕਰਨ ਮਹਾਰਾਜ। ਔਰ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਗੁਰੂ ਦਰਬਾਰ ਦੀ ਹਾਜ਼ਰੀ ਭਰਿਆ ਕਰੋ। ਇਹ ਇਹ ਹੀ ਤੁਹਾਡੇ ਕੰਮ ਆਉਣਾ ਸਾਰਾ ਕੁਝ। ਨਿਤਨੇਮ ਕਰਿਆ ਕਰੋ ਔਰ ਗੁਰੂ ਦਰਬਾਰ ਦੀ ਹਾਜ਼ਰੀ ਭਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।